ਮੈਂ ਕੁਛ ਨਾ ਕੁਛ ਦੇਖਦੀ ਹਾਂ, ਜੇ ਮੇਰੇ ਤੋਂ ਕੋਈ ਹੱਲ ਹੋਇਆ ਤਾਂ ਮੈਂ ਜ਼ਰੂਰ ਫੋਨ ਕਰਾਂਗੀ। ਤੁਸੀਂ ਆਪ ਤੋਂ ਨਾ ਫੋਨ ਲਾਇਓ ਮੈਨੂੰ।
ਹਾਂ ਠੀਕ ਆ, ਓਕੇ ਜਾਨ।
ਚੱਲ ਠੀਕ ਹੈ, ਹੁਣ ਮੈਂ ਫੋਨ ਰੱਖਦੀ ਹਾਂ, ਬਾਏ।
ਰੀਤ।
ਤੁਸੀਂ ਇੱਥੇ ਕੀ ਕਰਦੇ ਹੋ?
ਮੈਂ ਤਾਂ ਤੈਨੂੰ ਬੁਲਾਉਣ ਆਇਆ ਸੀਗਾ। ਕਿਹਦਾ ਫੋਨ ਆਇਆ ਸੀਗਾ?
ਹੋ ਫੋਨ, ਹਾਂ, ਫੋਨ ਤਾਂ ਤਾਈ ਦਾ ਆਇਆ ਸੀ। ਮੈਨੂੰ ਕਹਿੰਦੇ ਮੈਂ ਤੈਨੂੰ ਮਿਲਣ ਆਉਣਾ। ਬਸ ਉਹਨਾਂ ਨਾਲ ਹੀ ਗੱਲ ਕਰ ਰਹੀ ਸੀ।
ਅੱਛਾ, ਫਿਰ ਮੇਰੀ ਵੀ ਗੱਲ ਕਰਾ ਦਿੰਦੀ, ਤੇ ਫੋਨ ਕੱਟੇ ਕਿਉਂ?
ਉਹ ਤਾਈ ਨੇ ਕਿਸੇ ਦੇ ਘਰੇ ਬੈਠੀ ਸੀਗੀ, ਤਾਂ ਕਰਕੇ ਉਹ ਕਹਿੰਦੇ ਮੈਂ ਬਾਅਦ ਚੋਂ ਫੋਨ ਕਰਦੀ ਹਾਂ।
ਅੱਛਾ।
ਹਾਂ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਇਹ ਕਹਿੰਦਾ ਸੀਗਾ ਰੋਟੀ ਖਾ ਲੈਂਦੇ, ਰੋਟੀ ਬਣੀ ਪਈ ਸੀ।
ਹਾਂ ਆਜੋ ਤੁਸੀਂ ਵੀ।
ਹਾਂ। ਕੀ ਹੋਇਆ ਰੀਤ ਨੂੰ? ਇੱਕਦਮ ਡਰ ਕੇ ਜੀ ਫੋਨ ਜਿਹਾ ਕਿਉਂ ਕੱਟਤਾ? ਹੋ ਸਕਦਾ ਸੱਚੀ ਕਿ ਤਾਈ ਦੀ ਫੋਨ ਹੋਵੇ, ਪਰ ਰੀਤ ਮੈਨੂੰ ਝੂਠ ਨਹੀਂ ਬੋਲ ਸਕਦੀ। ਹੈ ਤਾਂ ਮੈਨੂੰ ਇਹ ਤੇ ਭਰੋਸਾ, ਚਾਹੇ ਮੈਨੂੰ ਪਸੰਦ ਨਹੀਂ ਕਰਦੀ ਗੀ, ਪਰ ਇਹ ਮੈਨੂੰ ਝੂਠ ਨਹੀਂ ਬੋਲ ਸਕਦੀ।